ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜਿਹੜੇ ਬਾਣੀ ਪੜ੍ਹਨ ਵਾਲੇ ਨੇ, ਸਿਮਰਨ ਕਰਨ ਵਾਲੇ ਨੇ, ਸੇਵਾ ਕਰਨ ਵਾਲੇ ਨੇ, ਸਤਿਗੁਰੂ ਕਹਿੰਦੇ ਜੇ ਉਹ ਮੁਖ ਤੋਂ ਕੁਝ ਬਚਨ ਕਰ ਦੇਣ ਨਾ, ਇੱਥੇ ਵੀ ਸੱਚ ਤੇ ਉੱਥੇ ਵੀ ਸੱਚ ਹੋ ਜਾਂਦਾ ਹੈ। ਉਹਨਾਂ ਦਾ ਬਚਨ ਕੋਈ ਝੁਠਲਾ ਨਹੀਂ ਸਕਦਾ, ਉਹਨਾਂ ਦੇ ਬਚਨਾਂ ਨੂੰ ਕੋਈ ਝੂਠਿਆ ਨਹੀਂ ਪਾ ਸਕਦਾ। ਜਦੋਂ ਅਸੀਂ ਸਿੱਖ ਇਤਿਹਾਸ ਪੜ੍ਹਦੇ ਹਾਂ ਤੇ ਇਤਿਹਾਸ ਵਿੱਚ ਇਹੋ ਜਿਹੇ ਇੱਕ ਸਿੱਖ ਦਾ ਵਰਣਨ ਆਉਂਦਾ ਹੈ, ਜਿਹਦਾ ਨਾਂ ਭਾਈ ਕਮਲੀਆ ਵੀ ਆਇਆ ਹੈ, ਭਾਈ ਲੱਖੂ ਵੀ ਆਇਆ ਹੈ। ਕਿਸੇ ਇਤਿਹਾਸਕਾਰ ਨੇ ਉਹਨੂੰ ਭਾਈ ਕਮਲੀਏ ਦੇ ਨਾਲ ਸੰਬੋਧਨ ਕੀਤਾ ਹੈ, ਕਿਸੇ ਨੇ ਭਾਈ ਲੱਖੂ ਦੇ ਨਾਮ ਨਾਲ ਸੰਬੋਧਨ ਕੀਤਾ ਹੈ। ਸੋ ਭਾਈ ਕਮਲੀਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਿੱਖ ਸੀ, ਬੜੀ ਚੜ੍ਹਦੀ ਕਲਾ ਵਾਲਾ ਗੁਰਸਿੱਖ। ਰੋਜ਼ਾਨਾ 21 ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਿਆ ਕਰਦਾ ਸੀ, 21 ਸ੍ਰੀ ਜਪਜੀ ਸਾਹਿਬ ਜੀ ਦੇ। ਅੰਮ੍ਰਿਤ ਵੇਲੇ ਬੜੀ ਉੱਚੀ ਧੁਨ ਦੇ ਵਿੱਚ ਉਹਨੇ ਬਾਣੀ ਪੜ੍ਹਿਆ ਕਰਨੀ, ਬੜਾ ਗੁਰਬਾਣੀ ਦੇ ਵਿੱਚ ਜੁੜਿਆ ਭਿੱਜਿਆ ਹੋਇਆ ਸੀ। ਤੇ ਗੁਰੂ ਪਿਆਰਿਓ, ਜਦੋਂ ਗਲੀਆਂ ਦੇ ਵਿੱਚੋਂ ਕਿਤੇ ਲੰਘਣਾ ਅੰਮ੍ਰਿਤ ਵੇਲੇ ਤੇ ਉੱਚੀ ਧੁਨ ਵਿੱਚ ਬਾਣੀ ਪੜ੍ਹਨੀ, ਸੰਗਤਾਂ ਦੇ ਕੰਨਾਂ ਵਿੱਚ ਬਾਣੀ ਦੀ ਆਵਾਜ਼ ਪਾਣੀ, ਬੜਾ ਆਨੰਦ ਆਉਣਾ। ਉਸ ਗੁਰਸਿੱਖ ਦਾ ਇੱਕ ਨਿਯਮ ਸੀ ਕਿ ਉਹ ਲੰਗਰ ਉਸ ਘਰ ਵਿੱਚੋਂ ਛਕਦਾ ਹੁੰਦਾ ਸੀ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਦਾ ਹੁੰਦਾ ਸੀ। ਜਿਹੜੀ ਬੀਬੀ ਨੂੰ ਜਪਜੀ ਸਾਹਿਬ ਕੰਠ ਹੁੰਦਾ, ਜਪਜੀ ਸਾਹਿਬ ਦਾ ਪਾਠ ਕਰਕੇ ਪ੍ਰਸਾਦਾ ਪਕਾਉਂਦੀ, ਉਹਦੇ ਹੱਥੋਂ ਪ੍ਰਸਾਦਾ ਛਕਣਾ, ਨਹੀਂ ਤਾਂ ਨਹੀਂ ਛਕਣਾ। ਉਹ ਸਿੱਖ ਦਾ ਕਿੱਡਾ ਕੁ ਵੱਡਾ ਜੀਵਨ ਹੋ ਸਕਦਾ ਹੈ, ਜਿਹੜਾ ਸਿੱਖ ਆਪ 21 ਜਪਜੀ ਸਾਹਿਬ ਜੀ ਦੇ ਰੋਜ਼ਾਨਾ ਜਾਪ ਕਰਦਾ ਹੈ ਤੇ ਪ੍ਰਸਾਦਾ ਵੀ ਉਹਨਾਂ ਤੋਂ ਛਕਣਾ ਜਿਹੜਾ ਆਪ ਜਪਜੀ ਸਾਹਿਬ ਨਾਲ ਜੁੜਿਆ ਹੈ। ਇਹ ਗੁਰਸਿੱਖ ਦੀ ਨਿਸ਼ਾਨੀ ਹੈ, ਗੁਰਸਿੱਖ ਦਾ ਜੀਵਨ ਹੈ। ਕਿਉਂਕਿ ਗੁਰਸਿੱਖ ਪ੍ਰਸਾਦਾ ਛਕਣ ਲੱਗਿਆਂ ਵੀ ਸ਼ਲੋਕ ਪੜ੍ਹਦਾ ਹੈ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਤੇ ਜਦੋਂ ਪ੍ਰਸਾਦਾ ਛਕ ਲਿਆ, ਉਦੋਂ ਵੀ ਭਲੇ ਦੀ ਅਰਦਾਸ ਕਰਦੇ ਆ। ਕਹਿੰਦੇ ਉਹ ਗੁਰਸਿੱਖ ਬੜੀ ਚੜ੍ਹਦੀ ਕਲਾ ਵਾਲਾ। ਤੇ ਇੱਕ ਵਾਰ ਨਾ ਲਹੌਰ ਦਾ ਨਿਵਾਸੀ ਭਾਈ ਬੁੱਧੂ, ਤੇ ਭਾਈ ਬੁੱਧੂ ਨੇ ਕੁਝ ਕਰਜ਼ਾ ਚੱਕ ਕੇ ਤੇ ਇੱਕ ਆਵਾ ਤਿਆਰ ਕੀਤਾ। ਆਵਾ, ਆਵਾ ਸਾਧ ਸੰਗਤ ਇੱਟਾਂ ਪਕਾਉਣ ਵਾਲਾ, ਅੱਜ ਕੱਲ੍ਹ ਅਸੀਂ ਭੱਠਾ ਕਹਿ ਦਿੰਦੇ ਹਾਂ। ਪਹਿਲਾਂ ਆਵੇ ਹੋਇਆ ਕਰਦੇ ਸਨ, ਆਵਿਆਂ ਦੇ ਵਿੱਚ ਇੱਟਾਂ ਪੱਕਿਆ ਕਰਦੀਆਂ ਸਨ, ਇੱਟਾਂ ਬੜੀਆਂ ਮਜ਼ਬੂਤ। ਤੇ ਕਹਿੰਦੇ ਨੇ ਉਹਨਾਂ ਨੇ ਕਰਜ਼ਾ ਚੱਕ ਕੇ ਤੇ ਆਵਾ ਤਿਆਰ ਕੀਤਾ ਭਾਈ ਬੁੱਧੂ ਨੇ, ਲਹੌਰ ਨਿਵਾਸੀ ਭਾਈ ਬੁੱਧੂ। ਆਵਾ ਤਿਆਰ ਹੋਇਆ ਤੇ ਫਿਰ ਉਹ ਇੱਕ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਆਣ ਕੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਸਦਕਾ, ਆਪ ਜੀ ਦੀ ਮਿਹਰ ਸਦਕਾ ਦਾਸ ਨੇ ਇੱਕ ਆਵਾ ਲਵਾਇਆ ਹੈ ਇੱਟਾਂ ਪਕਾਉਣ ਵਾਸਤੇ, ਤੇ ਆਪ ਜੀ ਇੰਨੀ ਕੁ ਮਿਹਰ ਕਰ ਦਿਓ ਕਿ ਉਹਦੀਆਂ ਜਿਹੜੀਆਂ ਇੱਟਾਂ ਨੇ ਨਾ, ਉਹ ਪੱਕੀਆਂ ਨਿਕਲਣ। ਕਿਰਪਾ ਕਰਿਓ, ਇੱਟਾਂ ਪੱਕੀਆਂ ਨਿਕਲਣ, ਮੈਂ ਜਿਹੜਾ ਕੰਮ ਆਰੰਭ ਕੀਤਾ ਹੈ ਮਹਾਰਾਜ, ਮੈਨੂੰ ਉਹਦੇ ਵਿੱਚ ਸਫਲਤਾ ਮਿਲ ਜਾਏ। ਕਿਉਂਕਿ ਇਹ ਸਿੱਖ ਜਿਹੜਾ ਨਾ, ਉਹ ਹਮੇਸ਼ਾ ਹੀ ਕਾਰਜ ਆਰੰਭ ਕਰਨ ਲੱਗਿਆਂ ਗੁਰੂ ਦਾ ਓਟ ਆਸਰਾ ਜ਼ਰੂਰ ਲੈਂਦਾ ਹੈ ਕਿ ਮਹਾਰਾਜ, ਮੇਰਾ ਜਿਹੜਾ ਕਾਰਜ ਉਹ ਨੇਪਰੇ ਚਾੜ੍ਹਨਾ, ਸਫਲਤਾ ਬਖਸ਼ਣੀ ਮੈਨੂੰ। ਸੋ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਸਿੱਖਾ, ਇੱਟਾਂ ਤਾਂ ਤੇਰੀਆਂ ਪੱਕ ਜਾਣਗੀਆਂ, ਆਵਾ ਤੇਰਾ ਚੱਲ ਪਏਗਾ, ਕੰਮ ਤੇਰਾ ਚੱਲ ਪਏਗਾ, ਪਰ ਇੱਕ ਕੰਮ ਕਰਨਾ ਪਏਗਾ। ਤੇ ਉਹ ਭਾਈ ਬੁੱਧੂ ਨੇ ਹੱਥ ਜੋੜੇ, ਮਾਲਕ ਜੀ ਦੱਸੋ, ਆਪ ਜੀ ਦਾ ਕੀ ਹੁਕਮ ਹੈ? ਗੁਰੂ ਅਰਜਨ ਦੇਵ ਜੀ ਕਹਿੰਦੇ, ਬਾਬੇ ਨਾਨਕ ਦੀਆਂ ਸੰਗਤਾਂ ਨੂੰ ਘਰੇ ਸੱਦ ਤੇ ਉਹਨਾਂ ਨੂੰ ਭਾਵਨਾ ਦੇ ਨਾਲ ਲੰਗਰ ਛਕਾ। ਬਾਬੇ ਨਾਨਕ ਦੀਆਂ ਸੰਗਤਾਂ ਨੂੰ ਘਰੇ ਸੱਦ, ਭਾਵਨਾ ਦੇ ਨਾਲ ਲੰਗਰ ਛਕਾ, ਭਾਵਨੀ ਦੇ ਨਾਲ, ਸ਼ਰਧਾ ਦੇ ਨਾਲ, ਤੇ ਜਾ ਸਿੱਖਾ, ਤੇਰਾ ਕਾਰਜ ਰਾਸ ਹੋ ਜਾਏਗਾ, ਤੇਰੇ ਕਾਰਜ ਵਿੱਚ ਕੋਈ ਅੜਚਨਾ ਨਹੀਂ ਆਏਗੀ। ਉਹ ਕਹਿਣ ਲੱਗਾ, ਜੀ ਸਤ ਵਚਨ। ਉਹ ਵਾਪਸ ਲਹੌਰ ਪਰਤਿਆ, ਸੰਗਤਾਂ ਨੂੰ ਨਿਉਂਦਾ ਦਿੱਤਾ ਕਿ ਸਾਧ ਸੰਗਤ ਜੀ, ਦਾਸ ਦੇ ਘਰ ਕੱਲ੍ਹ ਨੂੰ ਲੰਗਰ ਪਾਣੀ ਤਿਆਰ ਹੋਣਾ ਹੈ ਤੇ ਸਾਰੀਆਂ ਸੰਗਤਾਂ ਨੇ ਲੰਗਰ ਛਕਣ ਵਾਸਤੇ ਦਾਸ ਦੇ ਘਰ ਚਰਨ ਪਾਉਣੇ ਆ। ਭਾਈ ਬੁੱਧੂ ਨੇ ਘਰ ਘਰ ਜਾ ਕੇ, ਗੁਰਸਿੱਖਾਂ ਦੇ ਘਰ ਘਰ ਜਾ ਕੇ ਨਿਉਂਦਾ ਦਿੱਤਾ, ਸੁਨੇਹਾ ਦਿੱਤਾ ਕਿ ਕੱਲ੍ਹ ਨੂੰ ਦਾਸ ਦੇ ਘਰ ਗੁਰੂ ਕੇ ਲੰਗਰ ਤਿਆਰ ਹੋਣੇ ਨੇ ਤੇ ਆਪ ਜੀ ਨੇ ਦਰਸ਼ਨ ਦੇਣੇ, ਨਾਲੇ ਲੰਗਰ ਛਕਣੇ।
ਸੰਗਤਾਂ ਕਹਿਣ ਲੱਗੀਆਂ, ਭਾਈ ਬੁੱਧੂ ਜ਼ਰੂਰ ਆਵਾਂਗੇ। ਫਿਰ ਗੁਰੂ ਪਿਆਰੇ ਦੂਜਾ ਦਿਨ ਚੜ੍ਹਿਆ, ਫਿਰ ਲੰਗਰ ਤਿਆਰ ਹੋਣ ਲੱਗ ਗਏ। ਕਈ ਪ੍ਰਕਾਰ ਦੇ ਲੰਗਰ ਤਿਆਰ ਹੋਏ ਤੇ ਗੁਰਸਿੱਖ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰਾਂ ਦੇ ਨਾਲ ਭਾਈ ਬੁੱਧੂ ਦੇ ਘਰ ਪਹੁੰਚੇ ਤੇ ਨਾਲੇ ਆਵਾ ਵੇਖਿਆ, ਨਾਲੇ ਵਧਾਈਆਂ ਦਿੱਤੀਆਂ, ਭਾਈ ਬੁੱਧੂ ਤੈਨੂੰ ਵਧਾਈਆਂ ਹੋਣ ਨਵੇਂ ਆਵੇ ਦੀਆਂ। ਕਿਉਂ ਜਦੋਂ ਵੀ ਕੋਈ ਗੁਰੂ ਕਾ ਸਿੱਖ ਕੋਈ ਕਾਰਜ ਆਰੰਭ ਕਰਦਾ, ਕੋਈ ਚੀਜ਼ ਲਿਆਉਂਦਾ, ਵਧਾਈ ਤਾਂ ਦਿੱਤੀ ਜਾਂਦੀ ਹੈ ਨਾ। ਕੋਈ ਮਕਾਨ ਪਾਉਂਦਾ ਤਾਂ ਵੀ ਵਧਾਈ ਦਿੱਤੀ ਜਾਂਦੀ, ਕੁਝ ਵੀ ਬਣਾਉਂਦਾ ਹੈ। ਵਧਾਈਆਂ ਦਿੱਤੀਆਂ ਸੰਗਤਾਂ ਨੇ। ਗੁਰੂ ਕੇ ਲੰਗਰ ਤਿਆਰ ਹੋਏ, ਖੀਰਾਂ ਵਗੈਰਾ ਬਣੀਆਂ, ਫਿਰ ਪੰਗਤਾਂ ਲਾਈਆਂ ਗਈਆਂ ਤੇ ਸੰਗਤਾਂ ਬੈਠੀਆਂ ਤੇ ਜਪਜੀ ਸਾਹਿਬ ਜੀ ਦਾ ਜਾਪ ਆਰੰਭ ਹੋਇਆ। ਛਕਣ ਤੋਂ ਪਹਿਲਾਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਕੀਤਾ। ਫਿਰ ਸੇਵਾਦਾਰਾਂ ਨੇ ਬਰਤਨ ਰੱਖੇ, ਜਿਹੜੇ ਵਰਤਾਵੇ ਸਨ, ਕਿਸੇ ਨੇ ਦਾਲ, ਕਿਸੇ ਨੇ ਖੀਰ, ਕਿਸੇ ਨੇ ਪ੍ਰਸ਼ਾਦੇ, ਕਿਸੇ ਨੇ ਜਲੇਬੀਆਂ, ਜੋ ਕੁਝ ਵੀ ਬਣਿਆ ਸੀ ਉਹ ਵਰਤਾਉਣਾ ਆਰੰਭ ਕਰ ਦਿੱਤਾ, ਨਾਲ ਸਤਿਨਾਮ ਵਾਹਿਗੁਰੂ ਦਾ ਹੋਕਾ। ਇਸ ਤਰ੍ਹਾਂ ਪ੍ਰਸ਼ਾਦਾ ਪਰੋਸਿਆ ਗਿਆ ਸਾਰਿਆਂ ਨੂੰ, ਸੰਗਤਾਂ ਬੈਠੀਆਂ ਨੇ। ਫਿਰ ਗੁਰੂ ਕੀਆਂ ਸੰਗਤਾਂ ਨੇ ਸ਼ਲੋਕ ਪੜ੍ਹਿਆ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਤੇ ਫਿਰ ਗੁਰੂ ਕੀਆਂ ਸੰਗਤਾਂ ਨੇ ਪ੍ਰਸ਼ਾਦਾ ਮੁਖ ਵਿੱਚ ਪਾਇਆ। ਇਧਰ ਪ੍ਰਸ਼ਾਦਾ ਸੰਗਤਾਂ ਛਕ ਰਹੀਆਂ ਨੇ। ਜਦੋਂ ਸੰਗਤਾਂ ਪ੍ਰਸ਼ਾਦਾ ਛਕਦੀਆਂ ਪਈਆਂ ਸਨ, ਪ੍ਰਸ਼ਾਦਾ ਵਰਤ ਰਿਹਾ ਸੀ, ਉਸ ਵੇਲੇ ਇੱਕ ਗੁਰੂ ਕਾ ਸਿੱਖ ਆਇਆ, ਭਾਈ ਕਮਲੀਆ, ਜਿਹੜਾ 21 ਜਪਜੀ ਸਾਹਿਬ ਦੇ ਜਾਪ ਕਰਿਆ ਕਰਦਾ ਸੀ। ਉਹ ਆਇਆ ਤੇ ਜਿਹੜਾ ਬਾਹਰ ਖੜ੍ਹਾ ਸੀ ਕੋਈ ਪਹਿਰੇਦਾਰ, ਉਹਨੇ ਰੋਕ ਲਿਆ। ਕਹਿਣ ਲੱਗਾ, ਤੂੰ ਅੰਦਰ ਨਹੀਂ ਜਾ ਸਕਦਾ, ਅੰਦਰ ਗੁਰੂ ਕੀਆਂ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ, ਜਦੋਂ ਪ੍ਰਸ਼ਾਦਾ ਛਕ ਲੈਣਗੀਆਂ, ਜਦੋਂ ਅਰਦਾਸ ਹੋਵੇਗੀ, ਉਸ ਤੋਂ ਬਾਅਦ ਹੀ ਤੂੰ ਜਾ ਸਕਦਾ, ਤੂੰ ਨਹੀਂ ਜਾ ਸਕਦਾ। ਇੱਥੋਂ ਤੱਕ ਕਹਿ ਦਿੱਤਾ, ਤੂੰ ਲੇਟ ਆਇਆ, ਤੂੰ ਮਗਰੋਂ ਆਇਆ, ਤੂੰ ਪਹਿਲਾਂ ਕਿਉਂ ਨਹੀਂ ਆਇਆ? ਉਹ ਗੁਰੂ ਕਾ ਸਿੱਖ ਭਾਈ ਕਮਲੀਆ ਬੂਹੇ 'ਚ ਹੀ ਬਹਿ ਗਿਆ। ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਕ ਸਿੱਖ ਨੇ ਅਰਦਾਸ ਕੀਤੀ ਉੱਥੇ। ਭਾਈ ਬੁੱਧੂ ਨੇ ਕਿਹਾ ਵੀ ਅਰਦਾਸ ਕਰ ਦਿਓ। ਉਹਨੇ ਪਹਿਲਾਂ ਪੁੱਛਿਆ ਵੀ ਭਾਈ ਸਾਹਿਬ, ਅਰਦਾਸ ਕਿਵੇਂ ਕਰਨੀ ਆ, ਦੱਸੋ ਤੁਸੀਂ, ਕਿਵੇਂ ਕਰੀਏ ਅਰਦਾਸ? ਭਾਈ ਬੁੱਧੂ ਕਹਿੰਦਾ, ਮੈਂ ਆਵਾ ਲਵਾਇਆ ਤੇ ਇਵੇਂ ਅਰਦਾਸ ਕਰ ਦਿਓ ਵੀ ਮੇਰੇ ਆਵੇ ਦੀਆਂ ਇੱਟਾਂ ਪੱਕੀਆਂ ਨਿਕਲਣ।
ਉਹ ਗੁਰੂ ਕੇ ਸਿੱਖ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਭਾਈ ਬੁੱਧੂ ਲਹੌਰ ਨਿਵਾਸੀ, ਆਪ ਜੀ ਦੇ ਦਰ ਘਰ ਦਾ ਸੇਵਕ, ਇਹਦੇ ਵੱਲੋਂ ਨਵਾਂ ਆਵਾ ਲਾਇਆ ਗਿਆ ਹੈ। ਇਸੇ ਖੁਸ਼ੀ ਵਿੱਚ ਗੁਰੂ ਨਾਨਕ ਦੀਆਂ ਸੰਗਤਾਂ ਨੂੰ ਲੰਗਰ ਪਾਣੀ ਛਕਾਉਣ ਦੀ ਸੇਵਾ ਕੀਤੀ ਹੈ ਤੇ ਮਹਾਰਾਜ ਸੇਵਾ ਥਾਇ ਪਾਇਓ, ਕਿਰਪਾ ਕਰਿਓ, ਇਸ ਸਿੱਖ ਦੇ ਆਵੇ ਦੀਆਂ ਇੱਟਾਂ ਪੱਕੀਆਂ ਨਿਕਲਣ, ਇਸ ਸਿੱਖ ਦੇ ਆਵੇ ਦੀਆਂ ਇੱਟਾਂ ਪੱਕੀਆਂ ਨਿਕਲਣ। ਤੇ ਬਾਹਰ ਭਾਈ ਕਮਲੀਆ ਬੈਠਾ ਸੀ, ਉੱਚੀ ਆਵਾਜ਼ ਵਿੱਚ ਕਹਿੰਦਾ, ਨਹੀਂ, ਪਿੱਲੀਆਂ ਨਿਕਲਣਗੀਆਂ। ਗੁਰੂ ਪਿਆਰਿਓ, ਜਿਹਨੂੰ ਮੋੜ ਦਿੱਤਾ, ਜਿਹਨੂੰ ਅੰਦਰ ਵੜਨ ਹੀ ਨਹੀਂ ਦਿੱਤਾ, ਤੇ ਉਹ ਸਿੱਖ ਬੜੀ ਚੜ੍ਹਦੀ ਕਲਾ ਵਾਲਾ, ਬਾਣੀ ਪੜ੍ਹਨ ਵਾਲਾ ਸੀ। ਅੰਦਰ ਸੰਗਤਾਂ ਨੇ ਅਰਦਾਸ ਕੀਤੀ, ਇੱਕ ਸਿੱਖ ਨੇ ਅਰਦਾਸ ਕੀਤੀ, ਇੱਟਾਂ ਪੱਕੀਆਂ ਨਿਕਲਣਗੀਆਂ। ਤੇ ਭਾਈ ਕਮਲੀਏ ਨੇ ਕਹਿ ਦਿੱਤਾ, ਨਹੀਂ, ਕੱਚੀਆਂ ਨਿਕਲਣਗੀਆਂ, ਪਿੱਲੀਆਂ ਨਿਕਲਣਗੀਆਂ। ਇਹ ਕਹਿ ਕੇ ਉਹ ਚਲੇ ਗਿਆ, ਇਹ ਕਹਿ ਕੇ ਚਲੇ ਗਿਆ। ਉਸ ਤੋਂ ਬਾਅਦ ਕਹਿੰਦੇ ਅਰਦਾਸ ਕਰਨ ਤੋਂ ਬਾਅਦ ਦੋ ਕੁ ਦਿਨ ਬਾਅਦ ਜਦੋਂ ਪਰਖਣ ਵਾਸਤੇ ਵੀ ਇੱਟਾਂ ਕਿਵੇਂ ਨਿਕਲੀਆਂ, ਪੱਕੀਆਂ ਕਿ ਕੱਚੀਆਂ ਨੇ, ਜਦੋਂ ਆਵੇ ਵਿੱਚੋਂ ਇੱਟਾਂ ਕੁਝ ਕੱਢੀਆਂ, ਇੱਟਾਂ ਕੱਚੀਆਂ ਸਨ, ਪਿੱਲੀਆਂ ਸਨ। ਉਹ ਦੰਗ ਰਹਿ ਗਿਆ ਕਿ ਗੁਰੂ ਸਾਹਿਬ ਨੇ ਆਖਿਆ ਸੀ ਸੰਗਤਾਂ ਨੂੰ ਲੰਗਰ ਛਕਾਵੀਂ, ਮੈਂ ਲੰਗਰ ਵੀ ਛਕਾ ਦਿੱਤਾ, ਅਰਦਾਸ ਵੀ ਹੋਈ ਆ, ਪਰ ਮੇਰਾ ਆਵਾ ਜਿਹੜਾ ਹੈ, ਇਹ ਆਵੇ ਵਿੱਚੋਂ ਇੱਟਾਂ ਪਿੱਲੀਆਂ ਹੀ ਨਿਕਲੀਆਂ, ਇੱਟਾਂ ਤੇ ਪੱਕੀਆਂ ਹੀ ਨਹੀਂ। ਚੱਕਰਾਂ 'ਚ ਪੈ ਗਿਆ। ਇਹ ਫਿਰ ਮਹਾਰਾਜ ਦੇ ਸ਼ਰਨ ਆਇਆ, ਅੰਮ੍ਰਿਤਸਰ ਸਾਹਿਬ ਆਇਆ। ਆਣ ਕੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਤੁਹਾਡੇ ਬਚਨਾਂ ਤੇ ਸੱਚੇ ਪਾਤਸ਼ਾਹ ਸੰਗਤ ਨੂੰ ਲੰਗਰ ਛਕਾਇਆ, ਅਰਦਾਸ ਹੋਈ, ਪਰ ਮਹਾਰਾਜ ਮੇਰੇ ਆਵੇ ਦੀਆਂ ਇੱਟਾਂ ਪੱਕੀਆਂ ਨਹੀਂ, ਪਿੱਲੀਆਂ ਨਿਕਲੀਆਂ ਨੇ, ਕੱਚੀਆਂ ਨਿਕਲੀਆਂ ਨੇ। ਤੇ ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਓ ਭਾਈ ਸਿੱਖਾ, ਸੇਵਾ ਚੜ੍ਹਦੀ ਕਲਾ ਨਾਲ ਹੋਈ, ਕੋਈ ਨਿਰਾਸਾ ਤੇ ਨਹੀਂ ਗਿਆ, ਕੋਈ ਭੁੱਖਾ ਤੇ ਨਹੀਂ ਗਿਆ ਲੰਗਰ ਛਕਣ ਤੋਂ? ਲੰਗਰ ਸਾਰਿਆਂ ਨੇ ਛਕਿਆ ਨਾ? ਕਹਿਣ ਲੱਗਾ, ਮਹਾਰਾਜ, ਲੰਗਰ ਤਾਂ ਸਾਰਿਆਂ ਨੂੰ ਛਕਾ ਦਿੱਤਾ, ਸੰਗਤਾਂ ਵਿੱਚੋਂ ਤਾਂ ਕੋਈ ਭੁੱਖਾ ਨਹੀਂ ਗਿਆ। ਸਾਰੀ ਸੰਗਤ ਨੇ ਲੰਗਰ ਛਕਿਆ, ਪ੍ਰਸੰਨ ਹੋ ਕੇ ਛਕਿਆ। ਪਰ ਮਹਾਰਾਜ, ਇੱਕ ਸਿੱਖ ਆਇਆ ਸੀ, ਅਸੀਂ ਕਿਹਾ ਤੂੰ ਲੇਟ ਹੋ ਗਿਆ, ਉਹ ਇੰਨਾ ਕਹਿ ਕੇ ਚਲੇ ਗਿਆ ਵੀ ਤੇਰੀਆਂ ਇੱਟਾਂ ਕੱਚੀਆਂ ਨਿਕਲਣਗੀਆਂ, ਪਿੱਲੀਆਂ ਨਿਕਲਣਗੀਆਂ, ਇਹ ਬਚਨ ਕਰਕੇ ਚਲਾ ਗਿਆ। ਮਹਾਰਾਜ ਕਹਿੰਦੇ, ਬਸ ਭਾਈ, ਉਹ ਸਿੱਖ ਦਾ ਬਚਨ ਹੋ ਗਿਆ ਹੈ। ਉਹ ਸਿੱਖ ਦਾ ਬਚਨ ਹੋ ਗਿਆ, ਅਸੀਂ ਬਚਨ ਮੋੜ ਨਹੀਂ ਸਕਦੇ, ਕਿਉਂਕਿ ਬੜੀ ਚੜ੍ਹਦੀ ਕਲਾ ਵਾਲਾ ਸਿੱਖ ਭਾਈ ਲੱਖੂ।
ਭਾਈ ਕਮਲੀਆ ਬੜੀ ਚੜ੍ਹਦੀ ਕਲਾ ਵਾਲਾ ਸਿੱਖ, ਕਿਉਂਕਿ ਮਹਾਰਾਜ ਕਹਿੰਦੇ ਨੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜੋ ਕਹਿ ਦਿੱਤਾ ਉਹ ਸੱਚ ਹੋਣਾ ਹੈ। ਤੇ ਬਾਣੀ ਇਹ ਵੀ ਕਹਿੰਦੀ ਆ, ਗਿਰ ਬਸਦਾ ਜਲ ਪਵਨ ਜਾਹੇਂਗੋ, ਇੱਕ ਸਾਧ ਬਚਨ ਅਟਲਾਧਾ। ਕਹਿਣ ਲੱਗੇ, ਬਸਦਾ ਧਰਤੀ ਵੀ ਨਾਸ ਹੋ ਸਕਦੀ ਆ, ਪਹਾੜ ਵੀ ਨਾਸ ਹੋ ਸਕਦੇ ਆ। ਗੁਰੂ ਪਿਆਰਿਓ, ਗਿਰ ਬਸਦਾ ਜਲ ਪਵਨ ਜਾਏਗੋ, ਪਵਨ, ਹਵਾ, ਜਲ ਵੀ ਨਾਸ ਹੋ ਸਕਦਾ ਹੈ, ਪਰ ਮਹਾਰਾਜ ਕਹਿੰਦੇ ਨੇ, ਇੱਕ ਸਾਧ ਬਚਨ ਅਟਲਾਧਾ, ਸਾਧੂ ਦਾ ਬਚਨ ਬੜਾ ਅਟਲ ਹੈ, ਕਦੇ ਫਿਰਦਾ ਨਹੀਂ, ਕਦੇ ਵਿਅਰਥਾ ਨਹੀਂ ਜਾਂਦਾ। ਇਹ ਸਾਧੂ ਦਾ ਬਚਨ ਹੋ ਗਿਆ ਹੈ। ਫਿਰ ਮਹਾਰਾਜ ਕਹਿੰਦੇ, ਭਾਈ ਅਸੀਂ ਵੀ ਤੇਰੇ ਨਾਲ ਬਚਨ ਕੀਤਾ ਸੀ ਕਿ ਅਰਦਾਸ ਕਰੀਂ, ਲੰਗਰ ਛਕਾਵੀਂ, ਇੱਟਾਂ ਪੱਕੀਆਂ ਨਿਕਲਣਗੀਆਂ, ਜਾ, ਇੱਟਾਂ ਤਾਂ ਪਿੱਲੀਆਂ ਹੀ ਨਿਕਲਣਗੀਆਂ, ਬਚਨ ਉਹਦੇ ਪੂਰੇ ਹੋਣਗੇ, ਪਰ ਇਹ ਪੱਕਿਆਂ ਦੇ ਭਾਅ ਵਿਕ ਜਾਣਗੀਆਂ, ਪੱਕਿਆਂ ਦੇ ਭਾਅ। ਮਹਾਰਾਜ ਨੇ ਆਪਦਾ ਬਚਨ ਵੀ ਰੱਖ ਲਿਆ ਤੇ ਸਿੱਖ ਦਾ ਬਚਨ ਵੀ ਰੱਖ ਲਿਆ। ਮਹਾਰਾਜ ਸਿੱਖਾਂ ਨਾਲ ਇੰਨਾ ਪਿਆਰ ਕਰਦੇ ਆ, ਚੜ੍ਹਦੀ ਕਲਾ ਵਾਲੇ ਸਿੱਖਾਂ ਦੇ ਨਾਲ ਜਿਹੜੇ ਬਾਣੀ ਪੜ੍ਹਦੇ ਨੇ। ਮਹਾਰਾਜ ਕਹਿੰਦੇ, ਹੋਣਗੀਆਂ ਕੱਚੀਆਂ ਪਰ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਫਿਰ ਸਮਾਂ ਆਇਆ, ਇੱਕ ਰਾਜੇ ਨੇ ਕਿਲ੍ਹਾ ਉਸਾਰਿਆ, ਮੀਂਹ ਪੈਣ ਲੱਗ ਗਿਆ, ਇੱਟਾਂ ਕਿਧਰੋਂ ਨਾ ਮਿਲਣ। ਉਹ ਭਾਈ ਬੁੱਧੂ ਦੇ ਕੋਲ ਆਇਆ, ਇੱਟਾਂ ਸਾਰੀਆਂ ਖਰੀਦ ਲਈਆਂ, ਉਹ ਵੀ ਪੱਕਿਆਂ ਦੇ ਭਾਅ। ਚੰਗਾ ਪੈਸਾ ਵਟਿਆ ਗਿਆ। ਗੁਰੂ ਪਿਆਰੇ, ਨਾਲੇ ਕਰਜ਼ਾ ਲਹਿ ਗਿਆ, ਨਾਲੇ ਪੈਸਾ ਵਟ ਲਿਆ, ਨਾਲੇ ਇੱਟਾਂ ਵਿਕ ਗਈਆਂ ਤੇ ਬੜਾ ਪ੍ਰਸੰਨ ਹੋਇਆ। ਫਿਰ ਉੱਥੇ ਭਾਈ ਬੁੱਧੂ ਦੇ ਮਨ ਵਿੱਚ ਇਹ ਜ਼ਰੂਰ ਸੰਕਲਪ ਆਇਆ ਸੀ ਕਿ ਗੁਰੂ ਨਾਨਕ ਦੇ ਸਿੱਖ ਬੜੀ ਚੜ੍ਹਦੀ ਕਲਾ ਵਾਲੇ ਹੁੰਦੇ ਆ, ਜੋ ਵੀ ਮੂੰਹ ਚੋਂ ਬਚਨ ਕਰ ਦਿੰਦੇ ਨੇ, ਉਹ ਬਚਨ ਪੂਰਾ ਹੁੰਦਾ ਉਹਨਾਂ ਦਾ। ਉਹ ਬਚਨ ਅਟਲ ਹੁੰਦਾ ਗੁਰੂ ਕੇ ਸਿੱਖਾਂ ਦਾ, ਜਿਹੜੇ ਬਾਣੀ ਪੜ੍ਹਨ ਵਾਲੇ ਆ, ਨਿਤਨੇਮੀ ਆ, ਅੰਮ੍ਰਿਤ ਵੇਲਾ ਸੰਭਾਲਣ ਵਾਲੇ ਆ, ਕਿਉਂਕਿ ਬਾਣੀ ਉਹਨਾਂ ਦੀ ਰਸਨਾ ਤੇ ਵਸ ਜਾਂਦੀ ਹੈ। ਜਿਹੜੇ ਸਿੱਖ ਦੀ ਰਸਨਾ ਤੇ ਬਾਣੀ ਵਸ ਗਈ, ਹਿਰਦੇ ਤੇ ਬਾਣੀ ਦਾ ਵਾਸਾ ਹੋ ਗਿਆ, ਫਿਰ ਉਹ ਸਿੱਖ ਜੋ ਕੁਝ ਵੀ ਬੋਲੇਗਾ ਨਾ, ਉਹ ਸੱਚਾ ਹੀ ਹੋਵੇਗਾ, ਤੀਰ ਵਾਂਗੂ ਜਾਵੇਗਾ। ਕਿਉਂਕਿ ਜਦੋਂ ਬਾਣੀ ਦਾ ਵਾਸਾ ਹੋ ਗਿਆ, ਜਦੋਂ ਬਾਣੀ ਅੰਦਰ ਵਸ ਗਈ। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ ਸੀ ਨਾ ਮਾਤਾ ਗੰਗਾ ਜੀ ਨੂੰ ਕਿ ਮਾਤਾ ਗੰਗਾ ਜੀ, ਤੁਹਾਡੇ ਘਰ ਬੜਾ ਬਲੀ ਯੋਧਾ ਪੁੱਤਰ ਪੈਦਾ ਹੋਵੇਗਾ। ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਪੂਰੇ ਹੋਏ, ਗੁਰੂ ਹਰਗੋਬਿੰਦ ਸਾਹਿਬ ਮੀਰੀ ਤੇ ਪੀਰੀ ਦੇ ਮਾਲਕ ਦਾ ਪ੍ਰਕਾਸ਼ ਹੋਇਆ ਸੀ।
ਸੋ ਇਹੋ ਜਿਹੇ ਮਹਾਨ ਸਿੱਖ ਜਿਹੜੇ ਨੇ ਵਿਰਲੇ ਵਾਂਝੇ ਹੋਇਆ ਕਰਦੇ ਨੇ, ਜਿਨ੍ਹਾਂ ਨੂੰ ਬਾਣੀ ਨਹੀਂ ਵਿਸਰਦੀ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਤੇ ਸਾਈਂ ਪ੍ਰਮਾਤਮਾ ਵਰਗੇ ਨੇ, ਉਹਨਾਂ ਵਿੱਚ ਕੋਈ ਭੇਦ ਨਹੀਂ ਹੁੰਦਾ। ਉਹ ਰੱਬ ਵਰਗੇ ਹੋਇਆ ਕਰਦੇ ਨੇ, ਜਿਹੜੇ ਬਾਣੀ ਨਾਲ, ਬਾਣੇ ਨਾਲ, ਆਪਣੇ ਸਿੱਖ ਧਰਮ ਦੇ ਨਾਲ ਜੁੜੇ ਹਨ। ਐਸੇ ਪਰਉਪਕਾਰੀ ਭਾਈ ਕਮਲੀਆ ਜੀ, ਜਿਨ੍ਹਾਂ ਦਾ ਬੜਾ ਵੱਡਾ ਜੀਵਨ, ਜੋ ਬਚਨ ਕਿਹਾ ਉਹ ਸੱਚ ਹੋਇਆ। ਸਤਿਗੁਰੂ ਰਹਿਮਤ ਕਰਨ। ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਹਨ ਜੀ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।